ਬੋਜੀ ਠੀਕ ਹੋ ਹਾਂ ਠੀਕ ਹੈ ਕੋਈ ਸਨੇਹਾ ਲਾਣਾ ਚਾਹੋਗੇ ਸੰਗਤ ਦੇ ਨਾਲ ਦੇਖੋ ਸੰਗਤ ਦੇ ਨਾਲ ਸਨੇਹਾ ਹਜੇ ਨਾਉਂਦੀ ਕੈਪੈਸਿਟੀ ਚ ਨਹੀਂ ਆ ਮੈਂ ਲੇਕਿਨ ਇੰਨਾ ਵੀ ਜ਼ਰੂਰ ਹੈ ਕਿ ਜਿੰਨਾ ਕੋ ਮੋਰਚੇ ਨੂੰ ਜਿੱਤ ਵੱਲ ਲੈ ਕੇ ਗਿਆ ਸਰਕਾਰ ਜਿੰਨੀ ਪਿੱਛੇ ਹਟੀ ਹੈ ਕੋ ਸੰਗਤ ਦੇ ਸਹਿਯੋਗ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ ਸਾਡੇ ਵੀਰਾਂ ਨੇ 411 ਨੇ ਜਾਂ ਗੇਮ ਨੰਬਰ ਤੋਂ ਸ਼ੁਰੂ ਕੀਤਾ ਉਹਨਾਂ ਦੀ ਹੌਸਲੇ ਸਦਕਾ ਤੇ ਜਿਵੇਂ ਨੌਜਵਾਨਾਂ ਨੇ ਮੋਰਚਾ ਸੰਭਿਆ ਸਰਕਾਰ ਨੇ ਇਥੋਂ ਸਾਨੂੰ ਚੱਕਰ ਨਹੀਂ ਦਿੱਤਾ ਇਹ ਸਭ ਉਹਨਾਂ ਦੀ ਹਿੰਮਤ ਦਾ ਹੀ ਬਦੌਲਤ ਹੋ ਸਕਿਆ ਹੈ ਤੇ ਬਸ ਇਹੀ ਉਮੀਦ ਹੈ ਸੰਗਤਾਂ ਕਿ ਇਸੇ ਤਰ੍ਹਾਂ ਦਾ ਸਹਿਯੋਗ ਇਸੇ ਤਰ੍ਹਾਂ ਦਾ ਪਿਆਰ ਇਸੇ ਤਰ੍ਹਾਂ ਦਾ ਤਰਨ ਦੇ ਸਮਰਥਨ ਬਣਾਈ ਰੱਖੋ ਵਾਹਿਗੁਰੂ ਕਿਰਪਾ ਕਰੇ ਆਇਨਾ ਸੋਚ ਲਓ ਵੀ ਮੀਟਿੰਗ ਆ ਗਈ ਸ਼ਾਇਦ ਮਸਲਾ ਹੱਲ ਹੋ ਗਿਆ ਆਪਾਂ ਨੂੰ ਲੋੜ ਉਦੋਂ ਤਕੜੇ ਹੋਣ ਦੀ ਪੈਣੀ ਹੈ ਸੋ ਇਸ ਕਰਕੇ ਮੋਰਚੇ ਨੂੰ ਤਕੜੇ ਹੋ ਕੇ ਜ਼ਰਵਾ ਦੇ ਦਿਓ ਹੋਰ ਗਣਤੀ ਜਿੱਥੇ ਸੰਘਰਸ਼ ਤੋਂ ਪਹੁੰਚੇ ਤਾਂ ਕਿ ਆਪਾਂ ਮੋਰਚਾ ਜਿੱਤ ਲਈ। ਆਪ ਜੀ ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਆ। ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘਟ-ਘਟ ਖਾਣਾ ਸ਼ੁਰੂ ਕਰ ਲਿਆ ਜਾਵੇ। ਮੈਡੀਕਲ ਟ੍ਰੀਟਮੈਂਟ ਦੇ ਨਾਲ ਕਿ ਤੁਸੀਂ ਤਕੜੇ ਹੋ ਕੇ 14 ਲੀਟੇ ਵਿੱਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ, ਸਰਕਾਰ ਦੇ ਸਾਹਮਣੇ। ਦੇਖੋ ਗੱਲ ਇਹ ਹੈ ਤਕੜਾ ਤਾਂ ਅਕਾਲਪੁਰ ਖਵਾਹੀ ਗੁਰੂ ਦੀ ਕਿਰਪਾ ਨਾਲ ਹੋਣਾ ਚਾਹੀਦਾ ਹੈ। ਰੋਟੀ ਨਾਲ ਜੀ ਆਇਆਂ ਟਰੀਟਮੈਂਟ ਨਾਲ ਨਹੀਂ ਹੋਣਾ ਉਹ ਤੇ ਜਿੱਤੇ ਟਰੀਟਮੈਂਟ ਦਾ ਵੀ ਆ ਕਰਿਆ ਕੰਮ ਉਹਦੇ ਹੋਰ ਸਾਡੀ ਨੇ ਸਮੇ ਤਾਂ ਇੱਕ ਪੂਰਾ ਪੌਣ ਲੱਗੀਆਂ ਸੀ ਵੀ ਅਸੀਂ ਸਾਰੇ ਪਾਣੀ ਦੀ ਰੋਟੀ ਛੱਡ ਕੇ ਬੈਨੇ ਆ ਇਹ ਉਹਨਾਂ ਦੀ ਦਵਾ ਸਦਕਾ ਉਹਨਾਂ ਦੀ ਤੱਕੇ ਨਾਲ ਉਹਨਾਂ ਨੇ ਮੇਰੇ ਕੋਲ ਵਾਕ ਕਰਵਾਇਆ ਹੈ ਟਰੀਟਮੈਂਟ ਨਾਲ ਨਹੀਂ ਟਰੀਟਮੈਂਟ ਤੇ ਵੀ ਕੋਈ ਲੋੜ ਨਹੀਂ ਸੀ ਤੁਸੀਂ ਤਕੜੇ ਰਹੋ ਗੁਰੂ ਨਾਨਕ ਮੇਰ ਕਰਨ ਚੀਜ਼ ਉਹਨਾਂ ਦੀ ਹੈ ਇਹ ਸਰੀਰ ਆਪਣਾ ਨਹੀਂਗਾ ਇਹ ਉਹਨੇ ਜਿਤਾਉਣਾ ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੋਰਚਿਆਂ ਨੂੰ ਭਰ ਲਓ ਸੀਰ ਕਿਵੇਂ ਤੁਹਾਡੀ 14ਵੀਂ ਮੀਟਿੰਗ 'ਚ ਤੁਸੀਂ ਜਾ ਰਹੇ ਹੋ ਕਿਉਂਕਿ ਲੋਕਾਂ ਨੂੰ ੜੀ ਕਹਿ ਕੇ ਸਾਨੂੰ ਡਲੇਵਾਲ ਸਾਹਿਬ ਮੀਟਿੰਗ ਦੇ ਅੰਦਰ ਦੇਖਣੇ ਚਾਹੀਦੇ ਨੇ ਚਲੋ ਇਹ ਵਾਣ ਕਰੂ ਕਿਰਪਾ ਕਰੇ ਜੇ ਸੰਗਤ ਦੀ ਭਾਵਨਾ ਹੈ ਤਾਂ ਬਾਬਾ ਨਾਨਕ ਮੂਰੇ ਅਰਦਾਸ ਕਰ ਮੈਂ ਫਿਰ ਜਿਹੇ ਜਾ ਹੋਇਆ ਉਹੋ ਜੀ ਨੂੰ ਲੈ ਜਾਣੀ ਉੱਥੇ ਬਾਬੂ ਜੀ ਠੀਕ ਹੋ ਹਾਂ ਠੀਕ ਹੈ ਬਾਬਾ ਜੀ ਕੋਈ ਸਨੇਹਾ ਲੈਣਾ ਚਾਹੋਗੇ ਸੰਗਤ ਦੇ ਨਾਮ ਦੇਖੋ ਸੰਗਤ ਦੇ ਨਾ ਸਨੀਹਾ ਹਜੇ ਨਾਉਂਦੀ ਪੈਸਟੀ ਚ ਨਹੀਂ ਆ ਮੈਂ ਲੇਕਿਨ ਇੰਨਾ ਵੀ ਜ਼ਰੂਰ ਹੈ ਕਿ ਜਿੰਨਾ ਕੋ ਮੋਰਚੇ ਨੂੰ ਜਿੱਤ ਵੱਲ ਲੈ ਕੇ ਗਿਆ ਸਰਕਾਰ ਜਿੰਨੀ ਪਿੱਛੇ ਹਟੀ ਹੈ ਕੋ ਸੰਗਤ ਦੇ ਸਹਿਯੋਗ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ ਸਾਡੇ ਵੀਰਾਂ ਨੇ ਹੋਰ 111 ਨੇ ਜਾਗਰਣਤਨ ਮਾਰਤ ਸ਼ੁਰੂ ਕੀਤਾ ਉਹਨਾਂ ਦੇ ਹੌਸਲੇ ਸਦਕਾ ਤੇ ਜਿਵੇਂ ਨੌਜਵਾਨਾਂ ਨੇ ਮੋਰਚਾ ਸੰਭਿਆ ਸਰਕਾਰ ਨੂੰ ਇਥੋਂ ਸਾਨੂੰ ਚੱਕਰ ਨਹੀਂ ਦਿੱਤਾ ਇਹ ਸਭ ਉਹਨਾਂ ਦੀ ਹਿੰਮਤ ਦਾ ਤੀਬਜਲਿਤ ਹੋ ਸਕਿਆ ਹੈ ਤੇ ਬਸ ਇਹੀ ਉਮੀਦ ਹੈ ਸੰਗਤਾਂ ਕਿ ਇਸੇ ਤਰ੍ਹਾਂ ਦਾ ਸਹਿਯੋਗ ਇਸੇ ਤਰ੍ਹਾਂ ਦਾ ਪਿਆਰ ਇਸੇ ਤਰ੍ਹਾਂ ਦਾ ਤਰਨ ਦੇ ਸਮਰਥਨ ਬਣਾਈ ਰੱਖੋ ਵਾਹਿਗੁਰੂ ਕਿਰਪਾ ਕਰੇ ਆਇਨਾ ਸੋਚ ਲਓ ਵੀ ਮੀਡਮ ਆ ਗਈ ਸ਼ਾਇਦ ਮਸਲਾ ਹੱਲ ਹੋ ਗਿਆ ਆਪਾਂ ਨੂੰ ਲੋੜ ਉਦੋਂ ਤੱਕੜੇ ਹੋਣ ਦੀ ਪੈਣੀ ਹੈ ਸੋ ਇਸ ਕਰਕੇ ਮੋਰਚੇ ਨੂੰ ਤਕੜੇ ਹੋ ਕੇ ਜ਼ਰਵਾ ਦੇ ਦਿਓ ਹੋਰ ਦਿਨ ਤੀਜੇ ਇੱਥੇ ਸੰਗਤ ਪਹੁੰਚੇ ਤਾਂ ਆਖਿਆ ਆਪਾਂ ਮੋਰਚਾ ਜਿੱਤ ਲੀਏ। ਆਪੇ ਜੀ ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਆ। ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘਟ-ਘਟ ਖਾਣਾ ਸ਼ੁਰੂ ਕਰ ਲਿਆ ਜਾਵੇ। ਮੈਡੀਕਲ ਟ੍ਰੀਟਮੈਂਟ ਦੇ ਆ ਕਿ ਤੁਸੀਂ ਤਕੜੇ ਹੋ ਕੇ 14 ਦਿਨ ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ ਸਰਕਾਰ ਦੇ ਸਾਹਮਣੇ। ਦੇਖੋ ਗੱਲ ਇਹ ਹੈ ਤਕੜਾ ਤਾਂ ਅਕਾਲਪੁਰ ਖਵਾਹੀ ਗੁਰੂ ਦੀ ਕਿਰਪਾ ਨਾਲ ਹੋਣਾ। ਰੋਟੀ ਨਾਲ ਜੀ ਟ੍ਰੀਟਮੈਂਟ ਨਾਲ ਨਹੀਂ ਹੋਣਾ ਤੇ ਜਿੱਤੇ ਟ੍ਰੀਟਮੈਂਟ ਦਾ ਵੀ ਆ ਕਰਿਆ ਕੰਮ ਉਹਦੇ ਹੋਰ ਸਾਡੀ ਨੇ ਸਮੇ ਤਾਂ ਇੱਕ ਪੂਰਾ ਪੌਣ ਲੱਗੀਆਂ ਸੀ ਵੀ ਅਸੀਂ ਸਾਰੇ ਪਾਣੀ ਦੀ ਰੋਟੀ ਛੱਡ ਕੇ ਬੈਨੇ ਆ ਇਹ ਉਹਨਾਂ ਦੀ ਦਵਾ ਸਦਕਾ ਉਹਨਾਂ ਦੀ ਤੱਕੇ ਨਾਲ ਉਹਨਾਂ ਨੇ ਮੇਰੇ ਕੋਲ ਆ ਕਰਵਾਇਆ ਹੈ ਟ੍ਰੀਟਮੈਂਟ ਅਗਾ ਨਹੀਂ ਟ੍ਰੀਟਮੈਂਟ ਤੇ ਵੀ ਕੋਈ ਲੋੜ ਨਹੀਂ ਸੀ ਤੁਸੀਂ ਤਕੜੇ ਰਹੋ ਗੁਰੂ ਨਾਨਕ ਮੇਰ ਕਰਨ ਚੀਜ ਉਹਨਾਂ ਦੀ ਹੈ ਇਹ ਸਰੀਰ ਆਪਣਾ ਨਹੀਂਗਾ ਇਹ ਉਹਨੇ ਜਿਤਾਉਣਾ ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੂਰਚੇ ਨੂੰ ਭਰ ਲਓ ਸਿਹਤ ਕਿਵੇਂ ਤੁਹਾਡੀ 14ਵੀਂ ਮੀਟਿੰਗ ਚ ਤੁਸੀਂ ਜਾ ਰਹੇ ਹੋ ਕਿਉਂਕਿ ਲੋਕਾਂ ਨੂੰ ੜੀ ਕਹਿ ਕੇ ਸਾਨੂੰ ਡੱਲੇਵਾਲ ਸਾਹਿਬ ਮੀਟਿੰਗ ਦੇ ਅੰਦਰ ਦੇਖਣੇ ਚਾਹੀਦੇ ਨੇ ਚਲੋ ਇਹ ਵਾਹਿਗੁਰੂ ਕਿਰਪਾ ਕਰੇ ਜੇ ਸੰਗਤ ਦੀ ਭਾਵਨਾ ਹੈ ਤਾਂ ਬਾਬਾ ਨਾਨਕ ਮੂਰੇ ਅਰਦਾਸ ਕਰਮ ਫਿਰ ਜੇ ਇਹ ਜਾ ਹੋਇਆ ਉਹੋ ਜਿਹੀ